ਹਾਂਜੀ, ਮਨ ਸਾਫ਼ ਹੋਣਾ ਚਾਹੀਦਾ ਹੈ, ਅੰਮ੍ਰਿਤ ਛਕਣ ਦੀ ਕੀ ਲੋੜ ਹੈ? ਅੰਮ੍ਰਿਤ ਛਕਣ ਦੀ ਤਿਆਰੀ ਕਿੱਦਾਂ ਕਰੀਏ? ਅੰਮ੍ਰਿਤ ਛਕ ਕੇ ਜੀਵਨ ਦੇ ਵਿੱਚ ਕੀ ਤਬਦੀਲੀਆਂ ਆਉਂਦੀਆਂ ਹਨ? ਕੀ ਅੰਮ੍ਰਿਤ ਛਕਣ ਨਾਲ ਜੀਵਨ ਔਖਾ ਹੋ ਜਾਂਦਾ ਹੈ, ਦਿਨ ਦਾ ਕਾਰ ਵਿਹਾਰ? ਇਸ ਤਰ੍ਹਾਂ ਦੇ ਹੀ ਕੁਝ ਕੁ ਸਵਾਲ ਸੰਗਤਾਂ ਦੇ ਜ਼ਿਹਨ ਦੇ ਵਿੱਚ ਰਹਿੰਦੇ ਹਨ। ਅੱਜ ਆਪਾਂ ਵਿਚਾਰ ਦੇ ਰੂਪ ਦੇ ਵਿੱਚ ਇਹਨਾਂ ਸਵਾਲਾਂ ਦੇ ਜਵਾਬ ਲੱਭਣ ਦਾ ਯਤਨ ਕਰਾਂਗੇ ਜੀ। ਆਓ ਵਿਚਾਰ ਦੀ ਆਰੰਭਤਾ ਤੋਂ ਪਹਿਲੇ ਗੁਰੂ ਪਾਤਸ਼ਾਹ ਜੀ ਦੁਆਰਾ ਬਖਸ਼ੀ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਸਭ ਤੋਂ ਪਹਿਲਾਂ ਤਾਂ ਸਾਰੀਆਂ ਹੀ ਸੰਗਤਾਂ ਨੂੰ ਖਾਲਸੇ ਦੇ ਸਾਜਨੇ ਦਿਹਾੜੇ ਦੀਆਂ ਲੱਖ ਲੱਖ ਵਧਾਈਆਂ ਹੋਵਣ। ਤਾਂ ਸਭ ਤੋਂ ਪਹਿਲਾਂ ਉਹ ਵਾਲਾ ਸਵਾਲ ਜੋ ਆਪਾਂ ਪਹਿਲੇ ਨੰਬਰ ਤੇ ਚੁਣਿਆ ਸੀ, ਕਈ ਵਾਰੀ ਜਦੋਂ ਸੰਗਤਾਂ ਨਾਲ ਆਪਾਂ ਵਿਚਾਰ ਵਟਾਂਦਰੇ ਕਰਦੇ ਹਨ ਤਾਂ ਇੱਕ ਸਵਾਲ ਜੋ ਹੈ, ਜਾਂ ਆਪਾਂ ਕਹਿ ਲਈਏ ਇੱਕ ਮਨ ਦੀ ਭ੍ਰਾਂਤੀ ਆਪਾਂ ਨੂੰ ਅਕਸਰ ਸੁਣਨ ਨੂੰ ਮਿਲਦੀ ਹੈ ਕਿ ਜੀ ਮਨ ਸਾਫ਼ ਹੋਣਾ ਚਾਹੀਦਾ ਹੈ ਤੇ ਅੰਮ੍ਰਿਤ ਛਕਣ ਦੀ ਕੀ ਜ਼ਰੂਰਤ ਹੈ। ਜਾਂ ਕਈ ਸੰਗਤਾਂ ਭੋਲੇਪਨ ਦੇ ਵਿੱਚ ਵੀ ਕਹਿ ਦਿੰਦੀਆਂ ਹਨ ਵੀ ਉਹਨਾਂ ਦਾ ਸਵਾਲ ਵੀ ਹੁੰਦਾ ਹੈ, ਆਪਾਂ ਉਸ ਨੂੰ ਨੈਗੇਟਿਵ ਪੱਖ ਦੇ ਵਿੱਚ ਨਾ ਲਿਜਾਈਏ ਕਿ ਵੀ ਅੰਮ੍ਰਿਤ ਛਕਣ ਦੀ ਕੀ ਜ਼ਰੂਰਤ ਹੈ। ਤਾਂ ਸੰਗਤ ਜੀ, ਆਪਾਂ ਸਾਰੇ ਹੀ ਜਾਣਦੇ ਹਾਂ ਖਾਲਸੇ ਦੇ ਸਾਜਨੇ ਦਿਹਾੜੇ ਵਾਲੇ ਦਿਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਜੀ ਨੇ ਇੱਕ ਅਗੰਮੀ ਇਤਿਹਾਸ ਰਚਿਆ ਸੀ ਸੰਨ ਸੋਲਾਂ ਸੌ ਨੜਿਨਵੇਂ ਈਸਵੀ, ਜਦੋਂ ਪੰਜਾਂ ਪਿਆਰਿਆਂ ਨੂੰ ਗੁਰੂ ਪਾਤਸ਼ਾਹ ਜੀ ਨੇ ਅੰਮ੍ਰਿਤ ਛਕਾ ਕੇ ਤਿਆਰ ਬਰ ਤਿਆਰ ਕਰ ਦਿੱਤਾ, ਉਹਨਾਂ ਦੇ ਨਾਮ ਦੇ ਪਿੱਛੇ ਸਿੰਘ ਲਗਾ ਦਿੱਤਾ, ਜਾਤਾਂ ਪਾਤਾਂ ਲਿੰਗ ਭੇਦ ਦਾ ਊਚ ਨੀਚ ਦਾ ਭਾਵ ਖਤਮ ਕਰ ਦਿੱਤਾ। ਸੰਗਤ ਜੀ, ਉਸ ਤੋਂ ਬਾਅਦ ਨਾ ਬੜੀ ਹੀ ਇੱਕ ਵਿਲੱਖਣ ਘਟਨਾ ਘਟੀ। ਪੰਜ ਪਿਆਰਿਆਂ ਨੂੰ ਅੰਮ੍ਰਿਤ ਛਕਾ ਕੇ ਗੁਰੂ ਪਾਤਸ਼ਾਹ ਜੀ ਆਪ ਵੀਰ ਰਸ ਦੇ ਵਿੱਚ ਬੈਠ ਗਏ ਅਤੇ ਪੰਜਾਂ ਪਿਆਰਿਆਂ ਨੂੰ ਕਿਹਾ ਕਿ ਹੁਣ ਤੁਸੀਂ ਸਾਨੂੰ ਅੰਮ੍ਰਿਤ ਛਕਾਓ। ਸਾਰੀਆਂ ਸੰਗਤਾਂ ਹੈਰਾਨ ਹੋ ਗਈਆਂ। ਤਾਂ ਗੁਰੂ ਪਾਤਸ਼ਾਹ ਜੀ ਨੇ ਦਰਅਸਲ ਆਪਾਂ ਨੂੰ ਇੱਕ ਸੰਕੇਤ ਦਿੱਤਾ ਸੀ ਕਿ ਵੀ ਦੇਖੋ, ਮੈਂ ਵੀ ਅੰਮ੍ਰਿਤ ਦੀ ਦਾਤ ਲੈ ਰਿਹਾ ਹਾਂ ਤੇ ਮੇਰੇ ਸਿੱਖਾਂ ਦੇ ਵਾਸਤੇ ਵੀ ਇਹ ਬਹੁਤ ਜ਼ਰੂਰੀ ਹੈ ਕਿ ਜੋ ਸਿੱਖਾਂ ਦੇ ਵਿੱਚ ਇਹ ਭ੍ਰਾਂਤੀ ਨਾ ਹੋ ਜਾਵੇ। ਤੇ ਗੁ- ਤੇ ਗੁਰੂ ਪਾਤਸ਼ਾਹ ਜੀ ਦਾ ਮਨ, ਸੰਗਤ ਜੀ, ਆਪਾਂ ਤਾਂ ਕੋਈ ਉਹਨਾਂ ਬਾਰੇ ਕੋਈ ਸਵਾਲ ਹੀ ਨਹੀਂ ਚੱਕ ਸਕਦੇ, ਤੇ ਵੀ ਗੁਰੂ ਪਾਤਸ਼ਾਹ ਜੀ ਦਾ ਮਨ ਤਾਂ ਸਾਫ਼ ਹੀ ਸੀ, ਤੇ ਜੇ ਉਹਨਾਂ ਨੂੰ ਲੱਗਿਆ ਵੀ ਮੈਂ ਵੀ ਅੰਮ੍ਰਿਤ ਛਕਾਂ, ਉਹ ਆਪਾਂ ਨੂੰ ਇੱਕ ਸੰਕੇਤ ਦੇ ਰਹੇ ਸਨ। ਤਾਂ ਇੱਥੋਂ ਹੀ ਆਪਣੇ ਜੋ ਪਹਿਲੇ ਸਵਾਲ ਦਾ ਜਵਾਬ ਨਿਕਲ ਕੇ ਆਂਦਾ ਹੈ, ਜੋ ਇਤਿਹਾਸ ਦੀ ਘਟਨਾ ਹੈ ਕਿ ਵੀ ਜੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਜੀ ਨੇ ਪੰਜਾਂ ਪਿਆਰਿਆਂ ਤੋਂ ਅੰਮ੍ਰਿਤ ਛਕਿਆ ਤੇ ਇਹ ਕੋਈ ਸਵਾਲ ਹੀ ਨਹੀਂ ਰਹਿ ਜਾਂਦਾ ਕਿ ਵੀ ਮਨ ਸਾਫ਼ ਹੋਣਾ ਚਾਹੀਦਾ ਹੈ ਜਾਂ ਅੰਮ੍ਰਿਤ ਛਕਣ ਦੀ ਕੀ ਲੋੜ ਹੈ। ਸਾਨੂੰ ਆਪਦੇ ਗੁਰੂ ਪਾਤਸ਼ਾਹ ਜੀ ਦੇ ਹੁਕਮ ਤੇ ਪਹਿਰਾ ਦੇਣਾ ਹੀ ਦੇਣਾ ਪੈਣਾ ਹੈ। ਤੇ ਇਸੇ ਕਰਕੇ ਭਾਵੇਂ ਲੱਖ ਮਨ ਸਾਫ਼ ਹੈ, ਲੱਖ ਆਪਾਂ ਚੰਗੇ ਕਰਮ ਕਰਨੇ ਆ। ਸੰਗਤ ਜੀ, ਆਪਾਂ ਦੇਖੀਏ ਨਾ ਜੋ ਸਰਕਾਰੀ ਫਾਈਲਾਂ ਹੁੰਦੀਆਂ ਹਨ, ਉਹਦੇ ਉੱਪਰ ਜੇ ਕੋਈ ਮੋਹਰ ਨਾ ਲੱਗੀ ਹੋਵੇ, ਕੋਈ ਕੇਵਲ ਸਾਈਨ ਹੋਣ ਤੇ ਮੋਹਰ ਨਾ ਲੱਗੀ ਹੋਵੇ, ਦਸਤਕ ਹੀ ਹੋਣ, ਤਾਂ ਉਹ ਫਾਈਲ ਦੀ ਕੋਈ ਵੈਲਿਡਿਟੀ ਨਹੀਂ ਰਹਿ ਜਾਂਦੀ। ਤੇ ਗੁਰੂ ਪਾਤਸ਼ਾਹ ਜੀ ਦੀ ਖੰਡੇ ਬਾਟੇ ਦੀ ਪੋਹਲ ਇੱਕ ਐਸੀ ਮੋਹਰ ਹੈ ਜੋ ਗੁਰੂ ਪਾਤਸ਼ਾਹ ਜੀ ਦੇ ਦਰ ਘਰ ਦੀਆਂ ਖੁਸ਼ੀਆਂ ਪ੍ਰਦਾਨ ਕਰਦੀ ਹੈ। ਤਾਂ ਸੰਗਤ ਜੀ, ਆਪਣੇ ਪਹਿਲੇ ਸਵਾਲ ਦਾ ਜਵਾਬ ਜੋ ਹੈ ਸਿੱਖ ਰਹਿਤ ਮਰਿਆਦਾ ਦੇ ਵਿੱਚ ਵੀ ਹੈ।
ਪੰਥਕ ਰਹਿਣੀ ਦੇ ਵਿੱਚ ਜੇ ਆਪਾਂ ਸਿੱਖ ਰਹਿਤ ਮਰਿਆਦਾ ਦਾ ਜੋ ਚੈਪਟਰ ਹੈ ਪੰਥਕ ਰਹਿਣੀ, ਉਸ ਦਾ ਦੂਜਾ ਪੈਰਾ ਹੈ ਅੰਮ੍ਰਿਤ ਸੰਸਕਾਰ। ਵੀ ਇੱਕ ਸਿੱਖ ਦੇ ਜੀਵਨ ਦੇ ਵਿੱਚ ਚਾਹੇ ਉਹ ਵੀਰ ਹੈ ਚਾਹੇ ਉਹ ਭੈਣ ਹੈ, ਉਸ ਲਈ ਅੰਮ੍ਰਿਤ ਛਕਣਾ ਜ਼ਰੂਰੀ ਹੈ। ਤੇ ਉਸ ਵਿੱਚ ਪੂਰੀ ਜੋ ਮਰਿਆਦਾ ਵੀ ਦੱਸੀ ਗਈ ਹੈ ਕਿ ਵੀ ਕਿਸ ਤਰ੍ਹਾਂ ਆਪਾਂ ਅੰਮ੍ਰਿਤ ਛਕ ਸਕਨੇ ਹਾਂ, ਉਸ ਦੀ ਕੀ ਮਰਿਆਦਾ ਹੈ ਤੇ ਉਮਰ ਦੀ ਵੀ ਕੋਈ ਜੋ ਸੀਮਾ ਹੈ ਉਹ ਵੀ ਦੱਸ ਦਿੱਤੀ ਹੈ ਕਿ ਬਹੁਤਾ ਛੋਟਾ ਵੀ ਨਾ ਹੋਵੇ ਪ੍ਰਾਣੀ, ਆਪਦੀ ਨਿੱਤ ਦੀ ਕਿਰਿਆ ਜੋ ਹੈ ਉਹ ਸੋਧਣ ਜੋਗਾ ਹੋ ਜਦੋਂ ਉਹ ਹੋ ਜਾਵੇ ਤਾਂ ਮਾਤਾ ਪਿਤਾ ਦਾ ਫਰਜ਼ ਬਣਦਾ ਹੈ ਉਹ ਆਪਦੇ ਬੱਚਿਆਂ ਨੂੰ ਜੋ ਅੰਮ੍ਰਿਤ ਹੈ ਉਹ ਛਕਾਉਣ। ਤਾਂ ਇੱਥੋਂ ਆਪਣਾ ਪਹਿਲਾ ਜੋ ਸਵਾਲ ਸੀ ਉਹ ਸਪਸ਼ਟ ਹੋ ਗਿਆ ਕਿ ਵੀ ਅੰਮ੍ਰਿਤ ਛਕਣਾ ਜ਼ਰੂਰੀ ਹੈ। ਇੱਕ ਸਿੱਖ ਹੋਣ ਦੇ ਨਾਤੇ ਆਪਾਂ ਇਸ ਤੋਂ ਦੂਰ ਨਹੀਂ ਹੋ ਸਕਦੇ। ਹਾਂ, ਗੁਰੂ ਪਾਤਸ਼ਾਹ ਜੀ ਦੇ ਚਰਨਾਂ ਵਿੱਚ ਅਰਦਾਸ ਕਰੀਏ ਵੀ ਜੇ ਕਿਤੇ ਹਾਲੇ ਮਨ ਨਹੀਂ ਬਣਿਆ ਹੈ ਤਾਂ ਗੁਰੂ ਪਾਤਸ਼ਾਹ ਜੀ ਮਿਹਰ ਕਰਨ। ਵੈਸੇ ਗੁਰੂ ਪਾਤਸ਼ਾਹ ਜੀ ਨੇ ਤਾਂ ਮੇਰਾ ਜੋ ਮਿਹਰ ਕਰ ਹੀ ਦਿੰਦੇ ਹਨ, ਸੱਚੇ ਮਨੋਂ ਜਦੋਂ ਅਰਦਾਸ ਹੁੰਦੀ ਹੈ ਨਾ ਤੇ ਗੁਰੂ ਪਾਤਸ਼ਾਹ ਜੀ ਬੇਅੰਤ ਹੀ ਮਿਹਰਾਂ ਕਰਦੇ ਹਨ ਤੇ ਆਪਣੇ ਤੇ ਵੀ ਗੁਰੂ ਪਾਤਸ਼ਾਹ ਜੀ ਜ਼ਰੂਰ ਜੋ ਹਨ ਉਹ ਕਿਰਪਾ ਕਰਨਗੇ। ਹੁਣ ਸੰਗਤ ਜੀ, ਇਹ ਦੂਜਾ ਸਵਾਲ ਜੋ ਹੈ ਕਿ ਵੀ ਅੰਮ੍ਰਿਤ ਛਕਣ ਦੀ ਤਿਆਰੀ ਕਿੱਦਾਂ ਕਰੀਏ। ਸੰਗਤ ਜੀ, ਆਪਾਂ ਦੇਖੀਏ ਜਦੋਂ ਬੱਚਾ ਜੋ ਜਨਮ ਲੈਂਦਾ ਹੈ ਨਾ, ਉਸ ਦੇ ਕੋਲ ਕੇਸ ਰੂਪੀ ਕਕਾਰ ਦਾ ਇੱਕ ਹਿੱਸਾ ਉਹ ਕੁਦਰਤ ਵੱਲੋਂ, ਉਸ ਪਰਮਾਤਮਾ ਵੱਲੋਂ ਉਸ ਨੂੰ ਬਖਸ਼ਿਆ ਜਾਂਦਾ ਹੈ। ਤੇ ਅਕਸਰ ਆਪਣੇ ਘਰਾਂ ਦੇ ਵਿੱਚ ਉਸ ਦੇ ਹੱਥ ਦੇ ਵਿੱਚ ਆਪਾਂ ਕੜਾ ਵੀ ਪਾ ਦਿੰਦੇ ਹਾਂ। ਦੇਖੋ, ਦੋ ਕਕਾਰ ਤਾਂ ਇੱਕ ਸਿੱਖ ਬੱਚੇ ਦੇ ਜਾਂ ਸਿੱਖ ਬੱਚੀ ਕੋਲ ਹੁੰਦੇ ਹੀ ਹਨ ਬਹੁਤਾਤ ਦੇ ਵਿੱਚ। ਹੁਣ ਆਪਾਂ ਗੱਲ ਕਰੀਏ ਬੱਚੇ ਬਾਕੀ ਤਿੰਨ ਕਕਾਰ, ਕੰਘਾ, ਕਛਹਿਰਾ ਤੇ ਕਿਰਪਾਨ, ਇਹ ਮਾਤਾ ਪਿਤਾ ਦੀ ਜ਼ਿੰਮੇਵਾਰੀ ਹੈ ਕਿ ਘਰ ਦਾ ਮਾਹੌਲ ਐਸਾ ਸਿਰਜਿਆ ਜਾਵੇ, ਘਰ ਦੇ ਵਿੱਚ ਬੱਚੇ ਨੂੰ ਉਤਸ਼ਾਹਿਤ ਕੀਤਾ ਜਾਵੇ। ਤੇ ਮਾਤਾ ਪਿਤਾ ਕਦੋਂ ਉਤਸ਼ਾਹਿਤ ਕਰਨਗੇ? ਜਦੋਂ ਮਾਤਾ ਪਿਤਾ ਨੇ ਆਪ ਖੰਡੇ ਬਾਟੇ ਦੀ ਪੌਲ ਜੋ ਹੈ ਉਹ ਛਕੀ ਹੋਏਗੀ, ਜਾਂ ਬੱਚੇ ਨੂੰ ਐਸੀ ਸੰਗਤ ਮਿਲੇ ਕਿ ਉਹ ਉਤਸ਼ਾਹਿਤ ਹੋਵੇ ਕਿ ਗੁਰੂ ਪਾਤਸ਼ਾਹ ਜੀ ਦੀ ਬਖਸ਼ੀ ਹੋਈ ਦਾਤ ਖੰਡੇ ਬਾਟੇ ਦੀ ਪੌਲ ਮੈਂ ਛਕਾਂ। ਤਾਂ ਘਰ ਦਾ ਮਾਹੌਲ ਆਪਾਂ ਐਸਾ ਸਿਰਜੀਏ, ਘਰ ਦੇ ਵਿੱਚ ਆਪਾਂ ਗੁਰੂ ਪਾਤਸ਼ਾਹ ਜੀ ਦੀ ਦੱਸੀ ਮਰਿਆਦਾ ਦੇ ਵਿੱਚ ਚੱਲੀਏ, ਸਿੱਖ ਰਹਿਤ ਮਰਿਆਦਾ ਦੇ ਅਨੁਸਾਰ ਆਪਾਂ ਘਰ ਦੇ ਵਿੱਚ ਨਾਮ ਬਾਣੀ ਦਾ ਜਾਪ ਕਰੀਏ, ਨਿਤਨੇਮ ਕਰੀਏ, ਸਹਿਜ ਪਾਠ ਕਰੀਏ, ਵਾਹਿਗੁਰੂ ਗੁਰੂ ਮੰਤਰ ਦਾ ਜਾਪ ਕਰੀਏ, ਤਾਂ ਗੁਰੂ ਪਾਤਸ਼ਾਹ ਜੀ ਜ਼ਰੂਰ ਕਿਰਪਾ ਕਰਨਗੇ। ਬੱਚੇ ਦੇ ਮਨ ਦੇ ਵਿੱਚ ਗੁਰਮਤਿ ਦਾ ਬੀਜ ਬੀਜਿਆ ਜਾਵੇਗਾ ਜੋ ਇੱਕ ਦਿਨ ਜ਼ਰੂਰ ਪ੍ਰਫੁੱਲਤ ਹੋਵੇਗਾ। ਸੰਗਤ ਜੀ, ਹੁਣ ਜੋ ਤੀਸਰਾ ਸਵਾਲ ਹੈ ਕਿ ਅੰਮ੍ਰਿਤ ਛਕਣ ਨਾਲ ਜੀਵਨ ਦੇ ਵਿੱਚ ਕਿੱਦਾਂ ਤਬਦੀਲੀ ਆਉਂਦੀ ਹੈ। ਸੰਗਤ ਜੀ, ਆਪਾਂ ਦੇਖੀਏ ਕਿ ਜਦੋਂ ਆਪਾਂ ਅੰਮ੍ਰਿਤ ਛਕ ਲੈਂਦੇ ਹਾਂ ਤਾਂ ਆਪਾਂ ਨੂੰ ਅਕਾਲ ਪੁਰਖ ਦੀ ਫੌਜ ਦਾ ਦਰਜਾ ਮਿਲ ਜਾਂਦਾ ਹੈ। ਆਪਾਂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਜੀ ਦੇ ਪਹਿਰੇ ਦੇ ਹੇਠ ਆ ਜਾਂਦੇ ਹਾਂ। ਆਪਣਾ ਜੀਵਨ ਜੋ ਹੈ ਉਹ ਇੱਕ ਨੇਮ ਦੇ ਵਿੱਚ ਬੱਝਿਆ ਜਾਂਦਾ ਹੈ।
ਅੰਮ੍ਰਿਤ ਸੰਚਾਰ ਕਰਨ ਵੇਲੇ ਜੋ ਪੰਜ ਪਿਆਰੇ ਮਰਿਆਦਾ ਦ੍ਰਿੜ ਕਰਾਉਂਦੇ ਹਨ ਤੇ ਆਪਾਂ ਜਦੋਂ ਉਸ ਮਰਿਆਦਾ ਤੇ ਚੱਲ ਕੇ ਆਪ ਦਾ ਜੀਵਨ ਜੀਂਦੇ ਹਾਂ, ਉਦਾਹਰਨ ਵਜੋਂ ਅੰਮ੍ਰਿਤ ਵੇਲੇ ਉੱਠ ਕੇ ਵਾਹਿਗੁਰੂ ਗੁਰੂ ਮੰਤਰ ਦਾ ਜਾਪ ਕਰਨਾ, ਇਸ਼ਨਾਨ ਪਾਣੀ ਕਰਕੇ ਨਿਤਨੇਮ ਦਾ ਪਾਠ ਕਰਨਾ, ਇੱਕ ਸਿੱਖ ਦਾ ਸਹਿਜ ਪਾਠ ਜੋ ਹੈ ਉਹ ਚੱਲਦੇ ਰਹਿਣਾ ਚਾਹੀਦਾ ਹੈ। ਚਾਰ ਬਜ਼ਰ ਕੁਰਹਿਤਾਂ ਦਸੀਆਂ ਹਨ, ਹੋਰ ਵਿਸ਼ੇ ਵਿਕਾਰਾਂ ਤੋਂ ਦੂਰ ਰਹਿਣਾ, ਸ਼ਾਮੀ ਨਿਤਨੇਮ ਦੇ ਪਾਠ ਕਰਨੇ, ਰਾਤੀ ਸੌਣ ਲੱਗਿਆ ਵਾਹਿਗੁਰੂ ਗੁਰਮੰਤਰ ਦਾ ਜਾਪ ਕਰਕੇ ਸੋਹਲਾ ਸਾਹਿਬ ਪੜ੍ਹ ਕੇ ਜਦੋਂ ਆਪਾਂ ਇਹ ਨੇਮ ਜੋ ਹੈ ਪੂਰਾ ਨਿਭਾਵਾਂਗੇ, ਸੰਗਤ ਜੀ ਮਨ ਨਾ ਇਹ ਖਿੜਿਆ ਖਿੜਿਆ ਰਹੇਗਾ। ਤੇ ਜਦੋਂ ਮਨ ਆਪਣਾ ਖਿੜਿਆ ਰਹੇਗਾ, ਦੁਬਿਧਾ ਤੋਂ ਦੂਰ ਰਹੇਗਾ ਤੇ ਜੀਵਨ ਦੇ ਵਿੱਚ ਸਫਲਤਾ ਮਿਲਣੀ ਲਾਜ਼ਮੀ ਹੀ ਹੈ। ਆਪਾਂ ਦੇਖੀ ਨਾ, ਆਪਣੇ ਮਨਾਂ ਦੇ ਵਿੱਚ ਇੱਕ ਬੜਾ ਹੀ ਚਿੰਤਾ ਰਹਿੰਦੀ ਹੈ ਕਿ ਕਿਤੇ ਆਪਣੇ ਬੱਚੇ ਵਿਗੜਨ ਨਾ ਜਾਣ, ਆਪਣੇ ਬੱਚੇ ਮਾੜੀ ਸੰਗਤ ਦੇ ਵਿੱਚ ਨਾ ਪੈ ਜਾਣ। ਸੰਗਤ ਜੀ, ਜਦੋਂ ਸੋਚ ਕੇ ਦੇਖੀਏ ਕਿ ਜੇ ਆਪਣੇ ਬੱਚੇ ਨੇ ਖੰਡੇ ਬਾਟੇ ਦੀ ਪੋਹਲ ਲਈ ਹੋਏਗੀ ਤੇ ਬੱਚਾ ਇਹ ਨੇਮ ਨੂੰ ਜਦੋਂ ਫੋਲੋ ਕਰੇਗਾ ਤੇ ਉਸ ਦਾ ਜੀਵਨ ਜੋ ਹੈ ਉਹ ਗੁਰਮਤਿ ਦੇ ਰਾਹ ਤੇ ਤੁਰੇਗਾ। ਬੱਚਾ ਬੱਚਾ ਗੁਰਦੁਆਰਾ ਸਾਹਿਬ ਜਾ ਕੇ ਸੇਵਾ ਸਿਮਰਨ ਕਰੇਗਾ, ਬੱਚਾ ਚੰਗੀ ਸਿੱਖਿਆ ਲਵੇਗਾ। ਸੰਗਤ ਜੀ, ਸੌ ਫੀਸਦੀ ਬੱਚਾ ਜੋ ਹੈ ਗਲਤ ਸੰਗਤ ਦੇ ਵਿੱਚ ਨਹੀਂ ਪੈ ਸਕੇਗਾ। ਤੇ ਜੇ ਕਿਤੇ ਕੁਤਾਹੀ ਹੁੰਦੀ ਵੀ ਹੈ ਨਾ, ਤਾਂ ਗੁਰੂ ਪਾਤਸ਼ਾਹ ਜੀ ਆਪ ਕੋਈ ਨਾ ਕੋਈ ਸਾਧਨ ਬਣਾ ਕੇ ਉਸ ਬੱਚੇ ਨੂੰ ਦੁਰਮਤ ਦੇ ਰਾਹ ਤੇ, ਮਾੜੇ ਰਾਹ ਤੇ ਨਹੀਂ ਪੈਣ ਦਿੰਦੇ। ਇਸ ਤਰ੍ਹਾਂ ਸੰਗਤ ਜੀ, ਜਦੋਂ ਆਪਾਂ ਅੰਮ੍ਰਿਤ ਆਪ ਛਕਾਂਗੇ, ਆਪਦੇ ਬੱਚਿਆਂ ਨੂੰ ਛਕਾਵਾਂਗੇ ਤੇ ਆਪਣੇ ਜੀਵਨ ਦੇ ਵਿੱਚ ਨਾ ਬੜੀਆਂ ਤਬਦੀਲੀਆਂ ਆਉਣਗੀਆਂ। ਪਰ ਹੁਣ ਅਗਲਾ ਸਵਾਲ ਹੈ ਕਿ ਅੰਮ੍ਰਿਤ ਛਕ ਕੇ ਕੀ ਆਪਾਂ ਸੱਚੀ ਸਫਲ ਹੋ ਜਾਵਾਂਗੇ? ਕਿਉਂਕਿ ਅੰਮ੍ਰਿਤ ਛਕਣਾ ਸੰਗਤ ਜੀ ਇਹ ਗੁਰਸਿੱਖ ਦੇ ਜੀਵਨ ਦਾ ਆਰੰਭ ਹੈ। ਜਦੋਂ ਆਪਾਂ ਅੰਮ੍ਰਿਤ ਛਕਨੇ ਹਾਂ ਨਾ, ਉਦੋਂ ਆਪਾਂ ਸਿੱਖੀ ਸਕੂਲ ਦੇ ਵਿੱਚ ਕੇਵਲ ਐਡਮਿਸ਼ਨ ਲੈਂਦੇ ਹਾਂ। ਅੰਮ੍ਰਿਤ ਛਕ ਕੇ ਜੋ ਸਿਲੇਬਸ ਆਪਾਂ ਨੂੰ ਪੰਜ ਪਿਆਰੇ ਦ੍ਰਿੜ ਕਰਾਉਂਦੇ ਹਨ, ਉਸ ਤੇ ਚੱਲਣਾ ਵੀ ਬੜਾ ਜ਼ਰੂਰੀ ਹੈ। ਗੁਰੂ ਪਾਤਸ਼ਾਹ ਜੀ ਨੇ ਇੱਕ ਸਿੱਖ ਨੂੰ ਜੋ ਬਾਹਰ ਆਪਾਂ ਨੂੰ ਕਕਾਰ ਬਖਸ਼ੇ ਹਨ, ਉਹ ਆਪਣੀ ਬਾਹਰ ਮੁਖੀ ਮਰਿਆਦਾ ਹੈ। ਜੋ ਗੁਰੂ ਪਾਤਸ਼ਾਹ ਜੀ ਨੇ ਆਪਾਂ ਨੂੰ ਨਿਤਨੇਮ ਦੀਆਂ ਬਾਣੀਆਂ, ਸਹਿਜ ਪਾਠ, ਵਾਹਿਗੁਰੂ ਗੁਰਮੰਤਰ ਦਾ ਜਾਪ ਬਖਸ਼ਿਆ ਹੈ, ਉਹ ਆਪਣੇ ਮਨ ਦਾ ਨੇਮ ਹੈ, ਆਪਣੇ ਮਨ ਦੀ ਰਹਿਣੀ ਹੈ। ਤਾਂ ਸੰਗਤ ਜੀ, ਜਦੋਂ ਅੰਮ੍ਰਿਤ ਆਪਾਂ ਛਕ ਲੈਂਦੇ ਹਾਂ ਤੇ ਇਹ ਸਾਰੀ ਮਰਿਆਦਾ ਤੇ ਆਪਾਂ ਬਾਹਰ ਮੁਖੀ ਵੀ ਅੰਦਰ ਮੁਖੀ ਵੀ ਜਦੋਂ ਆਪਾਂ ਪਹਿਰਾ ਦੇਣਾ ਆਰੰਭ ਕਰ ਦਿੰਦੇ ਹਾਂ, ਤਾਂ ਗੁਰੂ ਪਾਤਸ਼ਾਹ ਜੀ ਦੇ ਬਖਸ਼ਿਸ਼ਾਂ ਦੇ ਆਪਾਂ ਪਾਤਰ ਬਣਨੇ ਹਾਂ। ਅਖੀਰ ਦੇ ਵਿੱਚ ਸੰਗਤ ਜੀ, ਖਾਲਸੇ ਦਾ ਸਾਜਨਾ ਦਿਹਾੜਾ ਆ ਰਿਹਾ ਹੈ। ਜ਼ਰੂਰ ਆਪ ਜੀ ਦੇ ਨੇੜੇ ਤੇੜੇ ਗੁਰੂ ਘਰਾਂ ਦੇ ਵਿੱਚ ਅੰਮ੍ਰਿਤ ਸੰਚਾਰ ਦਾ ਪ੍ਰੋਗਰਾਮ ਉਲੀਕਿਆ ਗਿਆ ਹੋਣਾ ਹੈ। ਆਪ ਜੀ ਜ਼ਰੂਰ ਪਤਾ ਕਰੋ, ਮਨ ਬਣਾਓ। ਜੇ ਇਸ ਵਾਰੀ ਨਹੀਂ ਵੀ ਮਨ ਹੈ ਨਾ, ਤਾਂ ਜ਼ਰੂਰ ਬੈਠ ਕੇ ਸੋਚੀਏ। ਤੇ ਅਖੀਰਲਾ ਸਵਾਲ ਜੋ ਹੈ ਕਿ ਅਕਸਰ ਵੇਖਿਆ ਜਾਂਦਾ ਹੈ ਕਿ ਬੁਢਾਪੇ ਦੇ ਵਿੱਚ ਜਾ ਕੇ ਆਪਾਂ ਅੰਮ੍ਰਿਤ ਛਕ ਲਾਂਗੇ, ਹਾਲੇ ਤਾਂ ਜਵਾਨੀ ਹੈ। ਸੰਗਤ ਜੀ, ਗੁਰਬਾਣੀ ਹਰ ਥਾਂ ਫਰਮਾਉਂਦੀ ਹੈ ਕਿ ਇਸ ਮਨੁੱਖ ਦੇ ਸਵਾਸਾਂ ਦਾ ਕੋਈ ਵੀ ਪਤਾ ਨਹੀਂ ਹੈ।
ਆਪਾਂ ਪੜ੍ਹਨੇ ਹਾਂ ਨਾ ਕਿ ਹਮੇਸ਼ਾ ਆਪਾਂ ਨੂੰ ਸੱਦੇ ਪੈ ਰਹੇ ਹਨ, ਆਪਣੇ ਸਵਾਸਾਂ ਦਾ ਧਨ ਜੋ ਹੈ ਉਹ ਇੱਕ ਇੱਕ ਸਵਾਸ ਦੇ ਨਾਲ ਘਟਦਾ ਜਾ ਰਿਹਾ ਹੈ, ਤਾਂ ਕੋਈ ਪਤਾ ਨਹੀਂ ਆਪਾਂ ਬੁਢਾਪਾ ਦੇਖਣਾ ਵੀ ਹੈ ਕਿ ਨਹੀਂ। ਤਾਂ ਜਦੋਂ ਮਨ ਦੇ ਵਿੱਚ ਇੱਕ ਉਮੰਗ ਉੱਠੇ, ਜਦੋਂ ਮਨ ਦੇ ਵਿੱਚ ਇੱਕ ਲਹਿਰ ਪੈਦਾ ਹੋਵੇ ਕਿ ਮੈਂ ਕਿਤੇ ਅੰਮ੍ਰਿਤ ਛਕਾਂ, ਤਾਂ ਜ਼ਰੂਰ ਨੇੜੇ ਤੇੜੇ ਆਪਾਂ ਪਤਾ ਕਰੀਏ। ਖਾਲਸੇ ਦਾ ਸਾਜਨਾ ਦਿਹਾੜਾ ਹੈ, ਆਪ ਜੀ ਦੇ ਨੇੜੇ ਤੇੜੇ ਗੁਰਦੁਆਰਾ ਸਾਹਿਬ ਦੇ ਵਿੱਚ ਜ਼ਰੂਰ ਅੰਮ੍ਰਿਤ ਸੰਚਾਰ ਹੋ ਰਿਹਾ ਹੋਣਾ ਹੈ ਆਪ ਜੀ ਦੇ ਸ਼ਹਿਰ ਵਿਖੇ। ਜੇ ਨਹੀਂ ਹੋ ਰਿਹਾ ਤਾਂ ਆਪਦੇ ਗੁਰਦੁਆਰਾ ਸਾਹਿਬ ਦੇ ਗ੍ਰੰਥੀ ਸਿੰਘ ਨਾਲ, ਉੱਥੇ ਦੀ ਪ੍ਰਬੰਧਕ ਕਮੇਟੀ ਦੇ ਨਾਲ ਰਾਬਤਾ ਕਾਇਮ ਕਰਕੇ ਆਪਾਂ ਜ਼ਰੂਰ ਇਹ ਜੋ ਦਿਹਾੜਾ ਆ ਰਿਹਾ ਹੈ ਇਸ ਨੂੰ ਅਜਾਈਂ ਨਾ ਜਾਣ ਦਈਏ। ਜੇ ਨਹੀਂ ਇਸ ਵਾਰੀ ਮਨ ਬਣਦਾ ਤੇ ਅਰਦਾਸ ਕਰਕੇ ਰਹਿਤ ਦੇ ਵਿੱਚ ਆ ਜਾਈਏ, ਬਾਣੀ ਪੜ੍ਹਨੀ ਸ਼ੁਰੂ ਕਰ ਦਈਏ, ਤਾਂ ਆਉਣ ਵਾਲੇ ਖਾਲਸੇ ਦੇ ਸਾਜਨੇ ਦਿਹਾੜੇ ਤੱਕ ਗੁਰੂ ਪਾਤਸ਼ਾਹ ਜੀ ਜ਼ਰੂਰ ਬਖਸ਼ਿਸ਼ ਕਰਨਗੇ। ਫਿਰ ਆਪੇ ਹੀ ਮਨ ਦੇ ਵਿੱਚੋਂ ਨਾ ਮਨ ਲੱਭੇਗਾ। ਜਿਵੇਂ ਦੇਖੋ ਪੰਜ ਪਿਆਰਿਆਂ ਨੇ ਕਿੱਦਾਂ ਆਦਾ ਸੀਸ ਭੇਟ ਕਰਕੇ ਅੰਮ੍ਰਿਤ ਦੀ ਦਾਤ ਪ੍ਰਾਪਤ ਕੀਤੀ ਸੀ, ਉਸ ਤਰ੍ਹਾਂ ਮਨ ਦੇ ਵਿੱਚ ਇੱਕ ਕਾਹਲੀ ਪੈਦਾ ਹੋਏਗੀ ਕਿ ਕਿਤੇ ਨਾ ਕਿਤੇ ਜ਼ਰੂਰ ਅੰਮ੍ਰਿਤ ਸੰਚਾਰ ਹੋਵੇ ਤੇ ਮੈਂ ਜਾ ਕੇ ਅੰਮ੍ਰਿਤ ਛਕਾਂ। ਅੱਜ ਇੰਨੀਆਂ ਕੁ ਵਿਚਾਰਾਂ ਪ੍ਰਵਾਨ ਕਰਨੀਆਂ। ਅਖੀਰ ਦੇ ਵਿੱਚ ਫਿਰ ਖਾਲਸੇ ਦੇ ਸਾਜਨੇ ਦਿਹਾੜੇ ਦੀ ਆਪ ਸਾਰਿਆਂ ਨੂੰ ਹੀ ਲੱਖ ਲੱਖ ਵਧਾਈ ਹੋਵੇਗੀ ਜੀ। ਵਿਚਾਰ ਕਰਨ ਦੌਰਾਨ ਹੋਈਆਂ ਭੁੱਲਾਂ ਚੁੱਕਾਂ ਬਖਸ਼ ਲੈਣੀਆਂ। ਆਓ ਰਲ ਮਿਲ ਕੇ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ।